ਮੇਰਾ ਨਾਮ ਸਲਵਿੰਦਰ ਕੁਮਾਰ, ਪ੍ਰਧਾਨ ਨਾਰਥ ਵਿਧਾਨ ਸਭਾ ਜਲੰਧਰ।
ਕੀ ਕਾਰਨ ਕੀ ਆਈ ਤੁਸੀਂ ਡੀਸੀ ਦਫ਼ਤਰ ਦਾ ਘਿਰਾਓ ਕੀਤਾ?
ਦਰਅਸਲ ਅਸੀਂ ਤੁਹਾਡੇ ਮਾਧਿਅਮ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਰਵੱਈਆ ਉਹਦੀ ਨਿਖੇਧੀ ਕਰਦੇ ਹਾਂ। ਨਿਖੇਧੀ ਇਸ ਕਰਕੇ ਕਰਦੇ ਹਾਂ ਕਿ ਲਗਭਗ ਦੋ ਸਾਲ ਤੋਂ ਕੁਛ ਆਦਮੀ ਜਿਹੜੇ ਪੰਜ ਚਾਰ ਆ, ਉਹ ਸਾਡੀ ਪਾਰਟੀ ਜਿਹੜੇ ਆਗੂ ਆ, ਜਿਹਨਾਂ ਨੂੰ ਲੱਖਾਂ ਲੋਕ ਚਾਹੁਣ ਵਾਲੇ ਆ, ਉਹਨਾਂ ਦੇ ਖਿਲਾਫ ਵੀਡੀਓ ਪਾਉਂਦੇ ਆ, ਗਲਤ ਮੈਸੇਜ ਭੇਜਦੇ ਆ। ਸਾਡੇ ਪ੍ਰਧਾਨ, ਪੰਜਾਬ ਦੇ ਪ੍ਰਧਾਨ ਗੜੀ ਸਾਹਿਬ, ਸਾਡੇ ਲੋਕ ਸਭਾ ਇੰਚਾਰਜ ਬਲਵਿੰਦਰ ਜੀ।
ਪਾਰਟੀ ਕਿਹੜੀ ਹੈ ਤੁਹਾਡੀ?
ਸਾਡੀ ਪਾਰਟੀ ਜਿਹੜੀ ਹੈਗੀ ਆ ਬਹੁਜਨ ਸਮਾਜ ਪਾਰਟੀ। ਮੈਂ ਪਹਿਲਾਂ ਹੀ ਦੱਸ ਸਕਾਂ ਵੀ ਮੈਂ ਸਲਵਿੰਦਰ ਕੁਮਾਰ, ਪ੍ਰਧਾਨ ਨਾਰਥ ਵਿਧਾਨ ਸਭਾ, ਬੀਐਸਪੀ ਜਲੰਧਰ।
ਠੀਕ ਹੈ।
ਅਸੀਂ ਇਸ ਕਰਕੇ ਅੱਜ ਆਏ ਹਾਂ ਵੀ ਸਾਨੂੰ ਲਗਭਗ ਦੋ ਸਾਲ ਤੋਂ ਦਫ- ਦਫ਼ਤਰਾਂ ਦੇ ਚੱਕਰ ਮਾਰਦੇ ਪਏ ਹਾਂ। ਕਦੀ ਥਾਣੇ ਚਲੇ ਜਾਂਦੇ ਹਾਂ, ਕਦੀ ਦਫ਼ਤਰ ਚਲੇ ਜਾਂਦੇ ਹਾਂ, ਸਾਨੂੰ ਕਹਿੰਦੇ ਜੀ ਕਾਰਵਾਈ ਕਰ ਦਿੰਦੇ ਹਾਂ। ਅਸੀਂ ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਜੇ ਕੋਈ ਬਸਪਾ ਦਾ ਕਰਮਚਾਰੀ ਕਿਸੇ ਪਾਰਟੀ ਦੇ ਖਿਲਾਫ, ਕਿਸੇ ਆਗੂ ਦੇ ਖਿਲਾਫ ਗੱਲ ਕਰਦਾ, ਉਹ 'ਤੇ ਜਿਹੜੀ ਪ੍ਰਸ਼ਾਸਨ ਹੈ ਇੱਕ ਮਿੰਟ ਦੇ ਵਿੱਚ ਵਿੱਚ ਪਰਚਾ ਦਰਜ ਕਰਕੇ ਤੁਹਾਨੂੰ ਜੇਲ੍ਹ ਭੇਜ ਦਿੰਦੀ ਆ।
ਕਿਸ ਚੀਜ਼ ਦੀ ਕਾਰਵਾਈ ਹੈ?
ਕਾਰਵਾਈ ਇਹ ਆ ਵੀ ਜਿਹੜੇ ਪੰਜ ਸੱਤ ਅਨਸਰ ਆ, ਜਿਹੜੇ ਸਰਕਾਰੀ ਸ਼ਹਿ ਤੇ ਬੋਲ ਰਹੇ ਆ ਜਾਂ ਕਿਸੇ ਹੋਰ ਦੀ ਸ਼ਹਿ ਤੇ ਬੋਲ ਰਹੇ ਆ, ਅਸੀਂ ਤਾਂ ਇਹੀ ਕਹਾਂਗੇ ਸਰਕਾਰੀ ਤੰਤਰ ਦੀ ਸ਼ਹਿ ਤੇ ਬੋਲ ਰਹੇ ਆ, ਕਿਉਂਕਿ ਜਿਹੜੀ ਰੂਲਿੰਗ ਪਾਰਟੀ ਹੁੰਦੀ ਆ ਉਹਦੀ ਉਹ ਤੋਂ ਬਗੈਰ ਪੱਤਾ ਨਹੀਂ ਝੁੱਲ ਸਕਦਾ, ਕਿਉਂਕਿ ਰੂਲਿੰਗ ਪਾਰਟੀ ਜੇ ਚਾਹਵੇ ਵੀ ਮੈਂ ਇਹ ਜਿਹੜਾ ਸਿਸਟਮ ਆ ਇੱਕ ਦਿਨ 'ਚ, ਦਸ ਦਿਨ 'ਚ ਖਤਮ ਕਰਨਾ, ਤੇ ਉਹ ਕਰ ਸਕਦੀ ਆ। ਪਰ ਇਹ ਜਿਹੜੇ ਲੋਕ ਆ, ਜਿਹੜੇ ਪੰਜ ਸੱਤ ਬੰਦੇ ਆ, ਕੋਈ ਸਈਪੁਰ ਦੇ ਆ, ਕੋਈ ਕਿਤੇ ਦਾ, ਉਹ ਜਿਹੜੇ ਸਾਡੇ ਜਿਹੜੀ ਲੀਡਰਸ਼ਿਪ ਆ ਉਹਦੇ ਖਿਲਾਫ ਗਲਤ ਬਿਆਨਬਾਜ਼ੀ ਕਰਦੇ ਆ।
ਨਹੀਂ, ਆਪਸ ਵਿੱਚ ਆਮੋ ਸਾਹਮਣੇ ਬੋਲਦੇ ਕਿ ਸੋਸ਼ਲ ਮੀਡੀਆ ਤੇ?
ਨਹੀਂ, ਸੋਸ਼ਲ ਮੀਡੀਆ, ਪਹਿਲਾਂ ਸੋਸ਼ਲ ਮੀਡੀਆ ਤੇ ਬੋਲੇ ਆ। ਸੋਸ਼ਲ ਮੀਡੀਆ ਤੋਂ ਬੋਲਦੇ ਬੋਲਦੇ ਅਸੀਂ ਦਰਖਾਸਤਾਂ ਦਿੱਤੀਆਂ, ਸਾਡੀਆਂ ਦਰਖਾਸਤਾਂ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਿਹੜੇ ਥਾਣੇ ਦਰਖਾਸਤ ਦਿੱਤੀ ਤੁਸੀਂ?
ਸਾਡੀ ਅਸੀਂ ਸੀਪੀ ਸਾਹਿਬ ਦੇ ਦਫ਼ਤਰ ਵੀ ਦਰਖਾਸਤਾਂ ਦੇ ਕੇ ਗਏ ਹਾਂ। ਜਿਹੜਾ ਕੱਲ੍ਹ ਦਾ ਵਾਕਿਆ ਹੋਇਆ, ਕੱਲ੍ਹ ਦਾ ਵਾਕਿਆ ਵੀ ਇਸ ਕਰਕੇ ਹੋਇਆ ਕਿ ਜਿਹੜਾ ਸਾਡਾ ਇੱਕ ਰਵੀ ਮ- ਕੁਮਾਰ ਮੁੰਡਾ ਆ ਅ, ਮਕਸੂਦਾ ਦਾ, ਰਵਿਦਾਸ ਨਗਰ ਦਾ, ਉਹ ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ।
ਅੱਛਾ ਜੀ।
ਉਹਨੇ ਕਿਹਾ ਵੀ ਤੁਸੀਂ ਸਾਡੇ ਖਿਲਾਫ ਇਹ ਜਿਹੜੀ ਬਿਆਨਬਾਜ਼ੀ ਕਰਦੇ ਆ ਸੋਸ਼ਲ ਮੀਡੀਆ ਤੇ ਨਾ ਕਰੋ। ਉਹ ਜਿਹੜਾ ਦੂਸਰੀ ਧਿਰ ਦੇ ਲੋਕ ਸੀ, ਉਹਨਾਂ ਨੇ ਦਾਤ ਲਿਆ। ਦਾਤ ਕਿੱਥੋਂ ਲਿਆ, ਇਹ ਪੁਲਿਸ ਦੀ ਕੰਮ ਆ ਇਨਵੈਸਟੀਗੇਸ਼ਨ ਕਰਨਾ। ਦਾਤ ਲੈ ਕੇ ਉਹਦੇ ਮਗਰ ਭੱਜੇ। ਜਿਹੜਾ ਸਾਡਾ ਕਰਮਚਾਰੀ ਸੀਗਾ ਉਹ ਦੌੜ ਕੇ ਪੁਲਿਸ ਚੌਂਕੀ ਦੇ ਅੰਦਰ ਗਿਆ। ਪੁਲਿਸ ਚੌਂਕੀ ਤੇ ਜਾ ਕੇ ਅੰਦਰ ਜਾ ਕੇ ਕਿਹਾ ਪੁਲਿਸ ਮੁਲਾਜ਼ਮਾਂ ਨੂੰ ਵੀ ਇਹ ਬੰਦਾ ਮੇਰੇ ਤੇ ਹਮਲਾ ਕਰਨ ਆ ਰਿਹਾ। ਪੁਲਿਸ ਮੁਲਾਜ਼ਮਾਂ ਨੇ ਉਹ ਕੋਲ ਦਾਤ ਫੜਿਆ, ਦਾਤ ਫੜ ਕੇ ਉਹਨੂੰ ਰੱਖ ਦਾਤ ਫੜ ਕੇ ਰੱਖ ਲਿਆ, ਬੰਦਾ ਛੱਡ ਦਿੱਤਾ।
ਕਿਹੜੇ ਥਾਣੇ ਦੀ ਘਟਨਾ ਹੈ?
ਮਕਸੂਦਾ ਥਾਣੇ ਦੀ। ਉਹ ਕਹਿੰਦੇ ਜੀ ਇਹ ਜਿਹੜਾ ਤੁਹਾਡਾ ਵਾਕਿਆ ਇਹ ਅਖੇ ਇੱਕ ਨੰਬਰ ਚੌਂਕੀ ਦਾ ਆ।
ਅੱਛਾ ਜੀ। ਅੱਛਾ ਜੀ।
ਮੈਂ ਕਹਿੰਦਾ ਮੰਨ ਲਓ ਕੱਲ੍ਹ ਨੂੰ ਸਾਡੇ ਬੰਦੇ ਨੂੰ ਮਕਸੂਦਾ ਚੌਂਕੀ ਦੇ ਮੂਹਰੇ ਵੱਢ ਦਿੱਤਾ ਜਾਂਦਾ, ਵੱਢ ਦਿੰਦੇ ਉਹ, ਤੇ ਫੇਰ ਕਿਹੜੇ ਥਾਣੇ ਦਾ ਵਾਕਿਆ ਹੁੰਦਾ ਸੀ ਜੀ?
ਠੀਕ ਹੈ। ਠੀਕ ਹੈ।
ਕੀ ਉਹ ਕ- ਪੁਲਿਸ ਕਾਰਵਾਈ ਨਾ ਕਰੂਗੀ? ਸਾਡੇ ਤੇ ਤਾਂ ਕਾਰਵਾਈ ਮਿੰਟੋਂ ਪਹਿਲਾਂ ਕਰਦੇ ਆ, ਜਿਹੜੇ ਦੂਸਰੇ ਕਰਮਚਾਰੀ ਆ ਸਰਕਾਰੀ ਤੰਤਰ ਤੇ ਜਾਂ ਹੋਰ ਜਥੇਬੰਦੀਆਂ ਦੇ ਸ਼ਹਿ ਤੇ ਬੋਲਦੇ ਆ, ਉਹਨਾਂ ਤੇ ਸਰਕਾਰ ਚੁੱਪ ਆ। ਅਸੀਂ ਤੇ ਇਹੀ ਕਹਾਂਗੇ ਕਿ ਸਰਕਾਰ ਜਿਹੜਾ ਤੰਤਰ ਆ, ਜਿਹੜਾ ਪੁਲਿਸ ਪ੍ਰਸ਼ਾਸਨ ਦਾ ਰਵੱਈਆ, ਉਹ ਸਰਕਾਰ ਪੱਖੀ ਆ।
ਠੀਕ ਹੈ। ਇਸ ਤਰ੍ਹਾਂ ਦੀ ਘਟਨਾ ਹੁਣ ਵਰਤੀ ਹੈ ਕਿ ਪਹਿਲੇ ਵੀ ਇਸ ਤਰ੍ਹਾਂ ਦੀ ਹੋ ਚੁੱਕੀ ਕਦੀ?
ਨਹੀਂ, ਪਹਿਲੇ ਸੋਸ਼ਲ ਮੀਡੀਆ ਤੇ ਚੱਲਦਾ ਰਿਹਾ ਸਾਰਾ, ਸੋਸ਼ਲ ਮੀਡੀਆ ਤੇ ਉਹ ਕੱਲ੍ਹ ਹੋਈ ਆ।
ਅੱਛਾ, ਜਿਹੜੀ ਆਮੋ ਸਾਹਮਣੇ ਹੋਈ ਉਹ ਕੱਲ੍ਹ ਹੋਈ ਹੈ।
ਸਾਡੇ ਕਰਮਚਾਰੀ ਜਿਹੜੇ ਸਾਡੇ ਵਰਕਰ ਨੇ ਦੌੜ ਕੇ ਥਾਣੇ ਦੇ ਵਿੱਚ ਜਾ ਕੇ ਜਾਨ ਬਚਾਈ ਆ। ਅਸੀਂ ਉਸ ਥਾਣੇ ਵਾਲਿਆਂ ਦੇ ਜਿਹੜੇ ਦੋ ਤਿੰਨ ਕਰਮਚਾਰੀ ਉਹਨਾਂ ਦੇ ਧੰਨਵਾਦੀ ਵੀ ਆ, ਪਰ ਨਾਲ ਨਾਲ ਇਹ ਵੀ ਕਹਿੰਦੇ ਆ ਵੀ ਉਹਨਾਂ ਦਾ ਇਹ ਵੀ ਫਰਜ਼ ਬਣਦਾ ਸੀ ਕਿ ਉਹ ਬੰਦਾ ਥਾਣੇ ਦੇ ਅੰਦਰ ਦਾਤ ਲੈ ਕੇ ਆਇਆ, ਉਹ ਪੁਲਿਸ ਦਾ ਫਰਜ਼ ਬਣਦਾ ਸੀ ਵੀ ਉਹਨੂੰ ਅੰਦਰ ਫੜ ਕੇ ਬਿਠਾਉਂਦੇ, ਉਹ ਜਿਹੜੇ ਵੀ ਥਾਣੇ ਨਾਲ ਸੰਬੰਧਿਤ ਸੀ ਉਹਨੂੰ ਉੱਥੇ ਪਹੁੰਚਾਉਂਦੇ।
ਠੀਕ ਹੈ। ਤੇ ਹੁਣ ਤੁਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹੋ?
ਨਹੀਂ, ਸਾਨੂੰ ਕਮਿਸ਼ਨਰ ਸਾਹਿਬ ਮੇਰੇ ਖਿਆਲ ਹੈ ਨਹੀਂ ਇੱਥੇ। ਸਾਨੂੰ ਉਹਨਾਂ ਤੋਂ ਜਿਹੜੇ ਥੱਲੇ ਵਾਲੇ ਅਧਿਕਾਰੀ ਆ ਉਹਨਾਂ ਨੂੰ, ਸਾਡੇ ਲੀਡਰਸ਼ਿਪ ਨੂੰ ਬੁਲਾਇਆ, ਉਹ ਅੰਦਰ ਗੱਲਬਾਤ ਕਰਨ ਗਏ ਆ।
ਠੀਕ ਹੈ।
ਜੇ ਸਾਡੀ ਗੱਲਬਾਤ ਸਿਰੇ ਨਹੀਂ ਚੜ੍ਹਦੀ, ਟੁੱਟਦੀ ਆ, ਅਸੀਂ ਬੈਠਾਂਗੇ।
ਠੀਕ ਹੈ।
ਜੇ ਸਾਡੀ ਗੱਲਬਾਤ ਤੇ ਵਿਸ਼ਵਾਸ ਦਿੰਦੇ ਆ, ਜੋ ਸਾਡੇ ਲੀਡਰ ਸੀਨੀਅਰ ਨੇਤਾ ਜਿਹੜੀ ਲੀਡਰਸ਼ਿਪ ਆ ਉਹ ਸਾਨੂੰ ਕਹੂਗੀ, ਉਹਦਾ ਅਸੀਂ ਪਾਲਣ ਕਰਨਾ, ਆਦੇਸ਼ ਕਰ।
ਓਕੇ।